ਸ਼ਾਮਲ ਨੇ, ਸਾਡੇ ਜਨਰਲ ਸਕੱਤਰ ਵੀ ਆਏ ਨੇ। ਹੁਣ ਦੱਸੋ ਸਰ, ਤਰਨਤਾਰਨ ਪ੍ਰਧਾਨ ਸੰਤੋਖ ਸਿੰਘ ਜੀ, ਇਹ ਹੁਣ ਤੁਹਾਨੂੰ ਆਪਣੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਜ਼ਿਲ੍ਹਾ ਪ੍ਰਧਾਨ ਤਰਨਤਾਰਨ। ਵੀਰ ਜੀ, ਮੈਂ ਇਹੋ ਹੀ ਬੇਨਤੀ ਕਰਦਾ ਕਿ ਕਈ ਜਿਹੜੀ ਯੂਨੀਅਨ ਆ ਨਾ, ਇਹ ਆਪਣੀ ਯੂਨੀਅਨ ਬਹੁਤ ਸਟਰੋਂਗ ਆ। ਅਸੀਂ ਤਰਨਤਾਰਨ ਦੇ ਵਿੱਚ ਕਾਫੀ ਮਸਲੇ ਹੱਲ ਕਰ ਚੁੱਕੇ ਹਾਂ ਔਰ ਕਰੀ ਵੀ ਜਾ ਰਹੇ ਹਾਂ। ਮੈਂ ਇਹੋ ਹੀ ਕਹਿੰਦਾ ਵੀ ਜਿੰਨੇ ਵੀ ਹੋ ਸਕਦੇ ਵੀਰ ਫੌਜੀ ਭਰਾ ਆਪਣੇ ਨਾਲ ਜੋੜੋ ਔਰ ਅਸੀਂ ਤੁਹਾਡੇ ਨਾਲ ਖੜੇ ਹਾਂ, ਚੌਵੀ ਘੰਟੇ ਖੜੇ ਹਾਂ। ਅਸੀਂ ਸਿੱਧੀ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਐਂਟਰੀ ਮਾਰਦੇ ਜੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਬਿੱਲੇ ਲਾ ਕੇ ਆ, ਬਿੱਲੇ ਦੇ ਵਿੱਚ ਇੰਨੀ ਪਾਵਰ ਹੈ ਨਾ, ਜਦੋਂ ਬਿੱਲਾ ਦੇਖਦਾ ਤੇ ਅਫਸਰ ਅੱਧਾ ਵੈਸੇ ਹੀ ਕੰਬ ਜਾਂਦਾ। ਇਸ ਕਰਕੇ ਜਿੰਨੇ ਵੀ ਵੀਰ ਫੌਜੀ ਨੇ, ਕਿਸੇ ਦਾ ਕੋਈ ਵੀ ਮਸਲਾ ਆਪ ਤੁਹਾਡਾ ਸੁਣਦਾ ਵੀਰ, ਕਿਸੇ ਤੋਂ ਵੱਡਾ ਹੋਵੇਗਾ, ਕਿਸੇ ਤੋਂ ਛੋਟਾ ਹੋਵੇਗਾ, ਆ ਖੜਾ ਵੀਰ ਨਾਲ ਰਾਬਤਾ ਕਰੋ, ਹੰਡਰਡ ਪਰਸੈਂਟ ਮੈਂ ਮਸਲਾ ਹੱਲ ਕਰਾ ਕੇ ਦਿਖਾਵਾਂਗਾ ਤੁਹਾਡਾ। ਔਰ ਕਰਾਏ ਵੀ ਆ, ਚਾਰ ਪੰਜ ਮਸਲੇ ਮੈਂ ਹੱਲ ਕਰਾਏ ਆ। ਕੱਲ੍ਹ ਜਿੱਦਾਂ ਕਿ ਆਪਣੇ ਬਲਾਕ ਪ੍ਰਧਾਨ ਮਨਜਿੰਦਰ ਸਿੰਘ ਦਾ ਕਾਫੀ ਮੈਟਰ ਫਸਿਆ ਹੋਇਆ ਸੀ, ਬੜਾ ਕਾਫੀ ਮਤਲਬ ਵੀ ਲੜਾਈ ਲੜਾਈ ਝਗੜਾ ਹੋਇਆ ਸੀ, ਤੇ ਕੱਲ੍ਹ ਮੈਂ ਉੱਥੇ ਦਾ ਟਾਈਮ ਲਿਆ ਗੁਰੂ ਸਾਹਿਬ ਚੌਂਕੀ ਜਾ ਕੇ ਇਹਨਾਂ ਦਾ ਦੂਜੀ ਧਿਰ ਤੋਂ ਮਾਫੀਆਂ ਮੰਗਾ ਕੇ।